ਇੱਕ ਵੀਰ ਜੀ ਆਪਣੇ ਕੋਲ ਨਾ ਸ਼ਿਮਰ ਆਈ ਹੈ ਜੀ, ਕਾਟਨ ਸ਼ਿਮਰ, ਜਿਹਦੀ ਬਹੁਤ ਜ਼ਿਆਦਾ ਗਾਹਕ ਦੀ ਮੰਗ ਸੀ ਬਾਈ ਜੀ। ਇਹ ਇਹਨੂੰ ਗੌਰ ਨਾਲ ਸੁਣ ਲਿਓ ਵੀ ਜੀ, ਗੌਰ ਨਾਲ ਦੇਖ ਲਿਓ। ਬਾਈ ਜੀ, ਸਾਰੇ ਹੀ ਮੇਰੇ ਦੇਸ਼ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਦੋ ਚਾਰ ਦਿਨਾਂ ਬਾਅਦ ਹੀ ਵੀਡੀਓ ਪਾਉਣੇ ਹੁੰਦੇ ਆ, ਨਵੀਂ ਤੋਂ ਨਵੀਂ, ਨਵੀਂ ਤੋਂ ਨਵੀਂ ਆਪਾਂ design ਲੈ ਕੇ ਆਉਣੇ ਕੱਪੜਿਆਂ ਦਾ। ਤੇ ਅੱਜ ਵੀ ਆਪਾਂ ਤੁਹਾਡੇ ਵਾਸਤੇ ਇੱਕ ਵਧੀਆ ਤੇ ਨਵੀਂ ਵੀਡੀਓ ਲੈ ਕੇ ਆਏ ਆ, ਨਵਾਂ ਵਧੀਆ ਆਰਟੀਕਲ, ਨਵੇਂ ਤੋਂ ਨਵਾਂ ਤੇ ਬਹੁਤ ਹੀ ਵਾਜਬ ਰੇਟ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਤੁਸੀਂ ਵੈਸੇ ਪਤਾ ਲੱਗ ਹੀ ਗਿਆ ਉਸ ਨੂੰ, ਆਪਣਾ ਉਹੀ ਭਰਾਵਾ ਵੀਰੇ, ਪੱਗ ਵੀ ਉਹੀ ਹੈ ਤੇ ਆਪਾਂ ਤੁਸੀਂ ਸਿਆਣੀ ਲੈਂਦੇ ਹੋਵੋਗੇ ਮੈਨੂੰ। ਆਪਾਂ ਇਹ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਆਪਣੀ ਇਹ ਲੋਕੇਸ਼ਨ ਹੈ ਵੀ ਜੀ। ਜਿਹੜਾ ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਜਾਂਦਾ ਜੀ maiser khana, Bathinda Mansa road ਤੇ ਪਿੰਡ ਹੈ ਜੀ ਇਹ maiser khana ਪਿੰਡ ਹੈ ਜੀ, ਬਹੁਤ ਵੱਡਾ ਪਿੰਡ ਹੈ, ਵਧੀਆ ਵੱਡੀ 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 ਹਾਈਵੇ ਤੇ ਪਿੰਡ ਲੱਗਦਾ ਹੈ ਜੀ, ਬਠਿੰਡਾ ਮਾਨਸਾ ਰੋਡ ਤੇ ਪਿੰਡ maiser khana. ਤੇ ਜਿੱਥੇ ਆਪਣਾ Manjinder cloth house ਪਿੰਡ maiser khana, ਇਹ ਉੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ ਜੀ। ਤੇ ਬਹੁਤ ਹੀ ਵਧੀਆ ਕੁਆਲਿਟੀ ਰੱਖਦੇ ਹਾਂ ਆਪਾਂ, ਵਧੀਆ ਕੰਪਨੀ ਦੇ ਕੱਪੜੇ ਰੱਖਦੇ ਹਾਂ ਆਪਾਂ ਤੇ ਵਧੀਆ ਵਧੀਆ ਵਾਜਬ ਰੇਟ ਦਿੰਦੇ ਹਾਂ। ਤੇ ਇੱਕ ਵੀਰ ਜੀ ਆਪਾਂ ਬਾਰ-ਬਾਰ ਬੇਨਤੀ ਇਹੀ ਕਰਦੇ ਹਾਂ ਵੀਰ ਜੀ, ਇੱਕ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ ਤੇ ਇੱਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ। ਜਦੋਂ ਤੁਹਾਨੂੰ ਅਸੀਂ ਇੰਨੀ ਮਿਹਨਤ ਕਰਕੇ ਅਸੀਂ ਤੁਹਾਨੂੰ ਨਵੇਂ ਤੋਂ ਨਵਾਂ ਮਾਲ ਠੱਗੀ ਦੇ ਜਾਲ ਚੋਂ ਤੁਹਾਨੂੰ ਬਚਾਉਣੇ ਆ, ਅਸੀਂ ਸਸਤਾ ਰੇਟ ਦਿੰਦੇ ਹਾਂ, ਤੇ ਤੁਸੀਂ ਬਾਈ ਤੁਹਾਡਾ ਆਪਦਾ ਫਰਜ਼ ਸਮਝ ਕੇ ਵੀਰ ਬਣ ਕੇ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ। ਇਹ ਤੁਹਾਨੂੰ ਅਸੀਂ ਇਹ ਬੇਨਤੀ ਹੈ ਤੁਹਾਡੀ। ਤੇ ਬਾਈ ਜੀ ਆਪਾਂ ਨਵੇਂ ਤੋਂ ਨਵਾਂ ਮਾਲ ਦਿਖਾਉਂਦੇ ਆ। ਤੇ ਇੱਕ ਵੀ ਜੀ ਇਹ ਨਾ ਸੋਚਿਆ ਕਰੋ ਤੁਸੀਂ, ਵਿੱਚ ਕਸਟਮਰ ਸੋਚਦੇ ਆ ਇਹ ਵੀ ਇਹ ਬਹੁਤ ਜ਼ਿਆਦਾ ਸਸਤਾ ਕੱਪੜਾ ਬੋਲਦੇ ਆ, ਵੀ ਇਹ ਤਾਂ ਡੁਪਲੀਕੇਟ ਹੈ ਜੀ, ਇਹ ਤਾਂ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ, ਗੰਦਾ ਮਾਲ ਹੈ। ਵੀ ਜੀ ਅਸੀਂ ਗੰਦਾ ਨਹੀਂ ਮਾਲ ਲੈ ਕੇ ਆਉਂਦੇ, ਵਧੀਆ ਕੰਪਨੀ ਦਾ ਮਾਲ ਰੱਖਦੇ ਹਾਂ ਅਸੀਂ। ਅਸੀਂ ਵੀ ਜੀ ਸਾਡਾ ਰੇਟ ਹੀ ਇੰਨਾ ਵਾਜਬ ਰੱਖਿਆ, ਪੰਜ ਦਸ ਰੁਪਈਏ ਤੇ ਕੰਮ ਕਰਦੇ ਹਾਂ ਅਸੀਂ ਸਾਰਾ, ਕਿਉਂਕਿ ਸਾਡੇ ਕੋਲ ਖਰਚਾ ਕੋਈ ਨਹੀਂ ਵੀਰ ਜੀ। ਅਸੀਂ ਤਾਂ ਆਪ ਹੀ ਮੀਆਂ ਬੀਬੀ ਕੰਮ ਕਰਦੇ ਹਾਂ, ਬੇਟਾ ਕੰਮ ਕਰਦਾ, ਮੀਆਂ ਬੀਬੀ ਕੰਮ ਕਰਦੇ ਆ, ਕੋਈ ਸਾਡਾ ਹੋਰ ਖਰਚਾ ਕੋਈ ਨਹੀਂ, ਕੋਈ ਦੁਕਾਨ ਨਹੀਂ ਕਿਰਾਏ ਤੇ, ਕੋਈ ਹੋਰ ਖਰਚਾ ਨਹੀਂ। ਤਾਂ ਹੀ ਅਸੀਂ ਦਸ ਪੰਦਰਾਂ ਰੁਪਈਏ ਦੇ ਕੰਮ ਕਰਕੇ ਬਹੁਤ ਹੀ ਵਾਜਬ ਰੇਟ ਲਾਉਣੇ ਆ। ਇਹ ਨਾ ਸੋਚਿਆ ਕਰੋ ਬਾਈ ਜੀ ਵੀ ਇਹ ਤਾਂ ਕੱਪੜਾ ਮਾੜਾ ਹੈ ਵੀ ਤਾਂ ਇਹ ਸਸਤਾ ਲਾਉਂਦੇ ਆ। ਆਪਣੇ ਕੋਲੇ ਏਕੇ ਟੈਕਸ ਹੈ, ਤਮੰਨਾ, ਸ਼੍ਰੀ ਕ੍ਰਿਸ਼ਨਾ ਤੇ ਸ਼ੰਕਰ ਵਰਗਿਆਂ ਦੇ ਮਾਲ ਹੁੰਦੇ ਘਰਾਂ ਦੇ, ਬਹੁਤ ਵਧੀਆ ਮਾਲ ਹੈ, ਪੂਰੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ। ਤੇ ਵੀਰ ਜੀ ਸਬਸਕ੍ਰਾਈਬ ਜ਼ਰੂਰ ਕਰੋ। ਆਓ ਆਪਾਂ ਨਵਾਂ ਆਰਟੀਕਲ ਦਿਖਾਉਣੇ ਆ, ਸ਼ੁਰੂ ਕਰਦੇ ਹਾਂ ਆਪਾਂ ਕਾਟਨ ਤੋਂ ਵੀਰ ਜੀ। ਇੱਥੋਂ ਆਪਾਂ ਆਹ ਆਪਣੇ ਕੋਲੇ ਵੀਰ ਜੀ ਨਵਾਂ ਮਾਲ ਆਇਆ ਕਾਟਨ, ਜਿਹਨੂੰ ਆਪਾਂ ਪਿਓਰ ਕਾਟਨ ਕਹਿੰਦੇ ਜਿਵੇਂ ਪੂਰੀ ਫੁੱਲ ਵਧੀਆ ਪਿਓਰ ਕਾਟਨ ਵੀਰ ਜੀ। ਇਹ ਏਕੇ ਟੈਕਸ ਦੀ ਵੀ ਢੂਹੀ ਬਣਦੀ ਹੈ ਬਾਈ ਜੀ। ਇਹ ਜਦੋਂ ਅਗਲਾ ਦੇਖਦਾ ਫੇਰ ਪਤਾ ਲੱਗਦਾ ਅਸਲ ਤਾਂ ਵੀ ਇਹ ਕੁਆਲਿਟੀ ਕੀ ਹੈ। ਆਹ ਦੇਖੋ, ਗੌਰ ਨਾਲ ਚੈੱਕ ਕਰੋ ਵੀਰ ਜੀ, ਕਿੰਨਾ ਵਧੀਆ ਫੁੱਲ ਫੁੱਲ ਹੈ ਇਹਦੇ ਵਿੱਚ, design ਹੈ ਤੇ ਕੱਪੜੇ ਦਾ ਬਾਈ ਬਾ ਕਮਾਲ ਕੱਪੜਾ ਬਾਈ ਜੀ। ਜਦੋਂ ਦੇਖੋਗੇ ਤੁਹਾਨੂੰ ਫੇਰ ਪਤਾ ਲੱਗੂ ਵੀ ਇਹ ਕੀ ਗੱਲਬਾਤ ਹੈ। ਬਹੁਤ ਸੋਹਣਾ ਕੱਪੜਾ ਵੀਰ ਜੀ, ਇਹ ਪਿਓਰ ਕਾਟਨ ਹੈ। ਆਹ ਦੇਖੋ ਵੀਰ ਜੀ, ਕਾਟਨ ਹੈ ਪਿਓਰ। ਆਹ ਦੇਖੋ ਪਿਓਰ ਕਾਟਨ, ਦੇਖੋ ਬਲ ਪੈਂਦੇ ਆ ਉਵੇਂ ਕੋਈ ਪਿਓਰ ਕਾਟਨ ਹੈ। ਤੇ ਇਹਦੇ ਵਿੱਚ ਆਪਾਂ ਇਹਦੇ ਵੱਡੇ ਲੈਂਪ ਆਉਂਦੇ ਵੀ ਜੀ, ਇਹਦੀ ਕਟਿੰਗ ਕਰਕੇ ਰੱਖੀ ਹੋਈ ਹੈ ਆਪਾਂ। ਇਹ ਆਹ ਦੇਖੋ design ਚੈੱਕ ਕਰੋ ਵੀਰ ਜੀ, ਦੇਖੋ design, ਇਹ ਦੇਖੋ ਕਿੰਨੇ ਸੋਹਣੇ design ਹੈ ਬਾਈ ਜੀ, ਜਗਮਗ ਜਗਮਗ ਕਰਦੇ ਆ, ਪੂਰੇ ਵਧੀਆ ਫੁੱਲ design ਹੈ ਤੇ ਪੂਰੇ ਵਧੀਆ ਪਿਓਰ ਕਾਟਨ ਹੈ ਬਾਈ ਜੀ, ਪਿਓਰ ਜਮਾ। ਇਹ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ, ਚੈੱਕ ਕਰੋ ਬਾਈ ਜੀ। ਇਹਦਾ ਪੰਜ ਮੀਟਰ ਦਾ ਸੂਟ ਹੁੰਦਾ ਹੈ, ਜਿਹਦਾ ਰੇਟ ਵੀ ਜੀ ਚਾਰ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ ਦਾ ਕੰਮ ਕਰਦਾ ਹੈ, ਉਹਦੇ ਵਾਸਤੇ ਵਧੀਆ ਖਾਸ ਰਿਆਤ ਲਾਵਾਂਗੇ। ਫੋਨ ਆਪਣਾ ਸਕਰੀਨ ਤੇ ਚੱਲ ਰਿਹਾ, ਫੋਨ ਕਰਕੇ ਫੋਨ ਪੁੱਛ ਲਿਓ ਵੀਰ ਜੀ। ਇਹਦਾ ਕੱਲੇ ਕੱਲੇ ਸੂਟ ਦਾ ਚਾਰ ਸੌ ਰੁਪਿਆ ਰੇਟ ਹੈ। ਪੂਰੀ ਵਧੀਆ ਪਿਓਰ ਕਾਟਨ ਹੈ, ਪੂਰੀ ਵਧੀਆ ਫੁੱਲ ਜ਼ਿੰਮੇਵਾਰੀ ਹੈ ਆਪਣੀ ਤੇ ਦੁਕਾਨਦਾਰੀ ਵਾਸਤੇ ਵੀ ਜੀ ਖਾਸ ਆਪਾਂ ਲਾਵਾਂਗੇ ਰਿਆਤ ਬਾਈ ਜੀ। ਦੂਜੀ ਆਈਟਮ ਆਪਣੀ ਦੇਖੋ, ਪਹਿਲਾਂ ਵੀ ਆਪਾਂ ਕਾਟਨ ਦੀ ਦਿਖਾਈ ਸੀ ਆਈਟਮ, ਹੁਣ ਫੇਰ ਦੱਸ ਰਹੇ ਹਾਂ ਅਸੀਂ, ਇਹ ਬਦਲਦੀ ਰਹਿੰਦੀ ਹੈ ਵੀਰ ਜੀ, ਰੋਜ਼ ਦੀ ਰੋਜ਼ ਸੌ ਡੇਢ ਸੌ ਸੂਟ ਆਪਣਾ ਰੋਜ਼ ਵਿਕਦਾ ਹੈ। ਤੇ ਆਹ ਦੇਖੋ ਵੀਰ ਜੀ ਪਿਓਰ ਕਾਟਨ,
ਹੂੰ।
ਇਹ ਕਰੋ ਚੈੱਕ ਵੀਰੇ। ਆਹ ਦੇਖੋ ਵੀਰ ਜੀ ਕਿੰਨਾ ਵਧੀਆ ਸੂਟ ਹੈ ਬਾਈ ਜੀ। ਇੱਕ ਨੂੰ ਹੋਰ ਆਪਾਂ ਗੱਲ ਦੱਸ ਦਈਏ, ਇਹਦੀ ਜਿਹੜੀ ਲੈਂਥ ਹੈ ਬਾਈ ਜੀ ਢਾਈ ਢਾਈ ਮੀਟਰ ਦੀ ਲੈਂਥ ਹੈ, ਢਾਈ ਮੀਟਰ ਹੀ ਬਾਟਮ ਹੈ ਤੇ ਢਾਈ ਮੀਟਰ ਹੀ ਕਮੀਜ਼ ਹੈ ਬਾਈ ਜੀ। ਇਹ ਨਹੀਂ ਹੈ ਵੀ ਇਹ ਪੌਣੇ ਚਾਰ ਹੋਊ ਜਾਂ ਚਾਰ ਸੱਤਰ ਹੋਊ। ਇਹਦੀ ਜ਼ਿੰਮੇਵਾਰੀ ਬਾਈ ਜੀ, ਭਾਵੇਂ ਆਪਾਂ ਗਾਜਣਾ ਮਿਣ ਕੇ ਲੈ ਕੇ ਜਾਓ ਤਾਂ ਵੀ ਆਪਾਂ ਤੁਹਾਨੂੰ ਗਾਜਣਾ ਮਿਣ ਕੇ ਦੇਵਾਂਗੇ ਬਾਈ ਜੀ। ਆਹ ਇਹਦੀ ਬਾਟਮ ਹੈ ਵੀਰੇ, ਦੇਖੋ ਚੈੱਕ ਕਰੋ। ਤੇ ਆਹ ਤੁਹਾਨੂੰ ਦਿਖਾਉਣੇ ਆ ਵੀ ਜੀ ਇਹਦਾ ਦੁਪੱਟਾ। ਦੁਪੱਟਾ ਵੀਰੇ ਪਿਓਰ ਕਾਟਨ ਦਾ ਦੁਪੱਟਾ ਹੈ, ਪੂਰੀ ਵਧੀਆ ਫੁੱਲ ਜ਼ਿੰਮੇਵਾਰੀ ਦੁਪੱਟੇ ਦੀ ਵੀ। ਆਪਾਂ ਵੀ ਜੀ ਮਾਲ ਲੈ ਕੇ ਆਉਣਾ ਇੱਕ ਨੰਬਰ ਤੇ ਰੇਟ ਵਧੀਆ ਵਧੀਆ ਜੈਨੂਅਨ ਰੇਟ ਦਿੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਐ ਨਹੀਂ ਛਿੱਲ ਨਹੀਂ ਪੱਟਦੇ ਵੀ ਜੀ ਆਪਾਂ। ਇਹਦਾ ਰੇਟ ਵੀ ਜੀ ਸਾਢੇ ਤਿੰਨ ਸੌ ਰੁਪਿਆ ਰੇਟ ਹੈ ਤੇ ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੋਊ ਉਹਨੂੰ ਵਧੀਆ ਲੈਸ ਲਾਵਾਂਗੇ ਜੱਜ ਕੇ ਜਮਾ। ਇਹ ਇਹਦੇ ਆਪਾਂ ਹੋਰ ਰੰਗ ਦਿਖਾਉਣੇ ਆ ਵੀ ਜੀ।
ਰੰਗ ਦਿਖਾ ਦੇ।
ਆਹ ਇੱਕ ਰੰਗ ਹੋਰ ਦੇਖੋ, ਇੱਕ ਮਿੰਟ ਦੇਖੋ, ਦੇਖੋ ਆਹ ਦੇਖੋ ਵੀਰ ਜੀ, ਇਹਦਾ design ਹੋਰ ਹੈ ਵੀ ਜੀ, ਹੈ ਕਾਟਨ ਹੀ ਪਿਓਰ, ਵਧੀਆ ਫੁੱਲ design ਹੈ, ਫੁੱਲ ਸਾਈਜ਼ ਹੈ।
ਖੋਲਣਾ ਖੋਲਣਾ।
ਦੇਖੋ ਆਹ ਦੇਖੋ ਜੀ, ਆਹ ਦਿੱਤਾ ਪੱਟੀ design ਦਿੱਤਾ ਜੀ। ਚੈੱਕ ਕਰੋ ਬਾਈ ਜੀ ਕਿੰਨਾ ਵਧੀਆ ਫਲ ਫਲਾਵਰ ਹੈ ਇਹਦਾ। ਇਹ ਆਹ ਬਾਟਮ ਦਾ ਦੇਖੋ, ਬਾਟਮ ਦਾ ਦੇਖੋ ਬਾਈ ਜੀ ਕਿੰਨਾ ਸੋਹਣਾ ਰੰਗ ਦਿੱਤਾ ਹੋਇਆ ਬਾਟਮ ਦਾ।
ਚੈੱਕ ਕਰੋ ਬਾਈ ਜੀ ਸਮਾਰ ਕੇ, ਇਹ ਪਿਓਰ ਕਾਟਨ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਪਿਓਰ ਕਾਟਨ ਦੀ। ਆਪਾਂ ਦਾਅਵਾ ਕਰਦੇ ਹਾਂ ਵੀ ਪਿਓਰ ਕਾਟਨ ਹੈ, ਇਹ ਨਹੀਂ ਹੈ ਇਹਦੇ ਚ ਮਿਕਸਿੰਗ। ਦੇਖੋ ਵੀ ਜੀ, ਦੁਪੱਟਾ ਦੇਖੋ ਕਿੰਨਾ ਸੋਹਣਾ। ਇਹਦਾ ਰੇਟ ਵੀ ਜੀ ਸਾਢੇ ਤਿੰਨ ਸੌ ਰੁਪਿਆ ਕੱਲੇ ਕੱਲੇ ਸੂਟ ਦਾ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ ਕੋਈ, ਉਹ ਦੁਕਾਨਦਾਰ ਨੂੰ ਵੀ ਜੀ ਖਾਸ ਰਿਆਇਤਾਂ ਲਾਵਾਂਗੇ। ਦੇਖੋ ਵੀ ਜੀ, design ਚੈੱਕ ਕਰੋ, ਕਿੰਨੇ ਸੋਹਣੇ design ਹੈ। ਦੇਖੋ ਵੀਰ ਜੀ, ਇੱਕ ਵੀਰ ਜੀ ਹੋਰ ਤੁਹਾਨੂੰ ਖੋਲ ਕੇ ਦਿਖਾਉਣੇ, ਕਾਲਾ ਆ ਜੈਪੁਰੀ ਰੰਗ ਹੈ ਬਾਈ ਜੀ। ਦੇਖੋ ਬਾਈ ਜੀ, ਜੀ ਤਾਂ ਆਪਣਾ ਕਰਦਾ ਸਾਰੀ ਚੀਜ਼ ਕੱਲੀ ਕੱਲੀ ਖੋਲ ਖੋਲ ਦਿਖਾਈ ਹੈ ਜੀ, ਪਰ ਬਾਈ ਸਮਾਂ ਇਜਾਜ਼ਤ ਨਹੀਂ ਦਿੰਦਾ। ਆਹ ਦੇਖੋ ਵੀਰ ਜੀ, ਜੈਪੁਰੀ ਰੰਗ ਹੈ ਜੀ, ਦੇਖੋ ਕਿੰਨਾ ਸੋਹਣਾ design ਹੈ ਬਾਈ ਜੀ। ਦੇਖੋ, ਆਹ ਗਲੇ ਤੇ ਪੱਟੀ ਲੱਗੀ ਹੋਈ ਹੈ ਵੀਰ ਜੀ, ਦੇਖੋ ਜਿੰਨਾ ਮਰਜ਼ੀ ਆਦਾ ਵਾਧਾ ਘਾਟਾ ਕਰ ਸਕਦੇ ਹਾਂ ਆਪਾਂ। ਇਹ ਆਹ ਡਿਜ਼ਾਈਨਦਾਰ ਦੇਖੋ ਵੀਰ ਜੀ ਬਾਟਮ ਹੈ ਤੇ ਆਹ ਚੈੱਕ ਕਰੋ ਵੀਰ ਜੀ, ਆਹ ਆਪਣਾ ਵੀਰ ਜੀ ਦੁਪੱਟਾ ਹੈਗਾ। ਇੱਕ ਵੀਰ ਜੀ ਤੁਹਾਨੂੰ ਹੋਰ ਖੋਲ ਕੇ ਦਿਖਾ ਦਈਏ, ਚੈੱਕ ਕਰੋ ਵੀਰ ਜੀ। ਆਹ ਬਾਈ ਕੱਪੜਾ ਕਾਹਦਾ ਜਮਾ ਮਲਿਆਈ ਵਰਗਾ ਕੱਪੜਾ ਬਾਈ ਜੀ। ਆਹ ਦੇਖੋ, ਚੈੱਕ ਕਰੋ, ਦੇਖੋ ਵੀਰ ਜੀ ਕਿੰਨਾ ਸੋਹਣਾ ਕੱਪੜਾ ਵੀਰ ਜੀ। ਆਹ ਦਿਖਾਓ ਪੱਟੀ ਦੀ, ਗਲੇ ਦੀ ਪੱਟੀ ਦਿਖਾਓ, ਕਿੰਨੀ ਸੋਹਣੀ ਪੱਟੀ ਹੈ। ਦੇਖੋ, ਆਹ ਦੇਖੋ ਵੀਰ ਜੀ, ਪੱਟੀ ਦੇਖੋ ਗਲੇ ਦੀ, ਕਿੰਨੀ ਸੋਹਣੀ ਪੱਟੀ ਬਣਾਈ ਹੋਈ ਹੈ। ਇਹ ਆਹ ਆਪਣਾ ਬਾਟਮ ਦਾ ਜੀ, ਆਹ ਆ ਗਈ ਤੇ ਇਹਦੀ ਦੁਪੱਟਾ ਆ ਗਿਆ ਵੀਰ ਜੀ। ਅਗਲੀ ਆਈਟਮ ਵੀ ਜੀ ਆਪਣੇ ਕੋਲੇ ਹੈਗੀ ਕੋਟਾ ਡੋਰੀਆ ਦੀ। ਹਾਂ, ਆਹ ਦੇਖੋ ਵੀਰ ਜੀ, ਕੋਟਾ ਡੋਰੀਆ ਚੈੱਕ ਕਰੋ ਵੀਰ ਜੀ। ਪਹਿਲਾਂ ਆਪਣੇ ਕੋਲੇ ਆਇਆ ਸੀ ਵੀਰ ਜੀ ਮਾਲ, ਉਹ ਵਿਕ ਗਿਆ। ਉਹ ਮਾਲ ਸੀਗਾ ਵੀਰ ਜੀ, ਜਿਹੜੀ ਉਹਦੀ ਬਾਟਮ ਸੀ ਉਹ ਪਲੇਨ ਸੀ। ਹੁਣ ਵੀ ਜੀ ਇਹਦੀ ਬਾਟਮ ਆ ਗਈ ਆਪਣੇ ਕੋਲੇ design 'ਚ। ਦੇਖੋ, ਚੈੱਕ ਕਰੋ ਬਾਈ, ਬਹੁਤ ਸੋਹਣਾ ਚੀਜ਼ ਹੈ ਵੀ ਕੋਟਾ ਡੋਰੀਆ। ਦੇਖੋ, ਚੈੱਕ ਕਰੋ ਬਾਈ ਜੀ, ਆਹ ਦੇਖੋ ਦੁਪੱਟਾ ਚੈੱਕ ਕਰੋ ਇਹਦਾ ਬਾਈ ਜੀ। ਇਹ ਚੈੱਕ ਕਰੋ ਬਾਈ ਜੀ, ਆਹ ਦੇਖੋ, ਦੇਖੋ ਕਿੰਨਾ ਵਧੀਆ ਦੁਪੱਟਾ ਬਾਈ ਜੀ, ਦੇਖੋ ਬਹੁਤ ਸੋਹਣਾ ਦੁਪੱਟਾ, ਦੇਖੋ ਚੈੱਕ ਕਰੋ ਬਾਈ ਜੀ, ਕੋਟੇ ਦਾ ਦੁਪੱਟਾ ਬਾਈ, ਕੋਟਾ ਡੋਰੀਆ ਦਾ। ਇਹ ਆਹ ਚੈੱਕ ਕਰੋ ਬਾਈ ਜੀ, ਹੁਣ ਤੁਹਾਨੂੰ ਦਿਖਾਉਣੇ ਆ ਪ੍ਰਿੰਟ ਦਿਖਾਉਣੇ ਆ, ਜਿਹੜੀ ਇਹਦੀ ਬਾਟਮ ਆ ਉਹ ਵੀ ਪ੍ਰਿੰਟ ਹੈ। ਇਹ ਆਹ ਦੇਖੋ, ਆਹ ਸੂਟ ਬਾਈ ਦੇਖੋ, ਕਾਟਨ ਆ ਗਿਆ ਪਿਓਰ ਜਮਾ, ਪੂਰਾ ਫੁੱਲ ਪਿਓਰ ਹੈ ਬਾਈ ਜੀ, ਪੂਰੀ ਫੁੱਲ ਲੈਂਥ ਹੈ ਵੀਰ ਜੀ ਇਹਦੀ, ਫੁੱਲ ਜ਼ਿੰਮੇਵਾਰੀ ਹੈ। ਇਹ ਆਹ ਇਹਦੀ ਬਾਟਮ ਹੈ ਵੀਰੇ, ਇਹ ਆਹ ਚੈੱਕ ਕਰੋ, ਆਹ ਹੁਣ ਇਹਦੇ ਨਾਲ design ਚ ਆ ਗਈ ਤੇ ਆਹ ਆ ਗਿਆ ਦਾ, ਇਹ ਆਹ ਆ ਗਿਆ ਦਾ ਦੁਪੱਟਾ ਬਾਈ ਜੀ, ਦੇਖੋ ਚੈੱਕ ਕਰੋ। ਇਹਦਾ ਰੇਟ ਵੀਰ ਜੀ ਪੰਜ ਸੌ ਰੁਪਿਆ ਰੇਟ ਲਾਵਾਂਗੇ ਵੀਰ ਜੀ। ਦੁਕਾਨਦਾਰੀ ਵਾਸਤੇ ਆਪਾਂ ਦੱਸਿਆ ਲੈਸ ਹੈ ਵੀਰ ਜੀ, ਬਹੁਤ ਜ਼ਿਆਦਾ ਲੈਸ ਹੈ। ਇੱਕ ਆਪਾਂ ਹੋਰ ਆ ਆਈਟਮ ਆਈ ਹੈ ਵੀਰ ਜੀ ਦੁਕਾਨਦਾਰਾਂ ਵਾਸਤੇ ਸਪੈਸ਼ਲ ਜਮਾ, ਬਹੁਤ ਸੋਹਣੀ ਆਈਟਮ ਹੈ। ਕੱਪੜਾ ਬਾਈ ਜੀ ਕਾਹਦਾ ਬਾ ਕਮਾਲ ਕੱਪੜਾ ਬਾਈ ਜੀ, ਦੇਖ ਕੇ ਪਤਾ ਲੱਗਦਾ ਫਿਰ ਕੀ ਗੱਲਬਾਤ ਹੈ। ਕਰੋ ਚੈੱਕ ਵੀਰ ਜੀ, ਆਜੋ ਕਰੋ ਚੈੱਕ, ਦੇਖੋ ਬਾਈ ਜੀ।
ਆਹ ਦੇਖੋ ਵੀਰ ਜੀ, ਚੈੱਕ ਕਰੋ, ਪੰਜ ਮੀਟਰ ਆਲ ਓਵਰ ਇਹਦਾ ਦੁਪੱਟਾ ਵੀਰ ਜੀ। ਆਹ ਇਹਦਾ ਦੁਪੱਟਾ ਵੀਰ ਜੀ ਕਾਟਨ ਦਾ ਵਧੀਆ ਪਿਓਰ, ਦੇਖੋ ਚੈੱਕ ਕਰੋ ਵੀਰ ਜੀ। ਸਾਰੀ ਵੀਰ ਜੀ ਵੀਰ ਜੀ ਵੀਡੀਓ ਗੌਰ ਨਾਲ ਸੁਣਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ, ਇਹ ਨਾ ਸਕਿਪ ਨਾ ਕਰਿਆ ਕਰੋ ਵੀਰ ਜੀ। ਆਹ ਦੇਖੋ ਦੁਪੱਟਾ ਦੇਖੋ ਇਹਦਾ ਗੌਰ ਨਾਲ। ਇਹਦਾ ਰੇਟ ਵੀਰ ਜੀ ਤਿੰਨ ਸੌ ਰੁਪਿਆ ਰੇਟ ਹੈ ਵੀਰ ਜੀ, ਦੁਕਾਨਦਾਰੀ ਵਾਸਤੇ ਲਾਵਾਂਗੇ ਲੈਸ। ਕੁੱਲ ਤਿੰਨ ਸੌ ਰੁਪਿਆ ਰੇਟ ਹੈ ਵੀਰ ਜੀ। ਇਹੋ ਜਿਹਾ ਦੁਪੱਟਾ ਕੋਈ ਆਦਾ ਸੌ ਰੁਪਏ ਦਾ ਕੋਈ ਦੁਪੱਟਾ ਨਹੀਂ ਦਿੰਦਾ ਬਾਈ ਜੀ, ਡੇਢ ਸੌ ਰੁਪਏ ਦਾ। ਬਹੁਤ ਵਧੀਆ ਕੁਆਲਿਟੀ ਹੈ। ਆਹ ਦੇਖੋ ਵੀਰ ਜੀ, ਇਹਦਾ ਆਹ design ਹੈ ਜਿਹੜਾ ਦੁਪੱਟਾ ਵੀਰ ਜੀ, ਦੁਪੱਟਾ ਬਹੁਤ ਸੋਹਣਾ। ਇੱਕ ਵੀਰ ਜੀ ਆਪਣੇ ਕੋਲ ਨਾ ਸ਼ਿਮਰ ਆਈ ਹੈ ਜੀ, ਕਾਟਨ ਸ਼ਿਮਰ, ਜਿਹਦੀ ਬਹੁਤ ਜ਼ਿਆਦਾ ਗਾਹਕ ਦੀ ਮੰਗ ਸੀ ਬਾਈ ਜੀ ਇਹ। ਇਹਨੂੰ ਗੌਰ ਨਾਲ ਸੁਣ ਲਿਓ ਵੀਰ ਜੀ, ਗੌਰ ਨਾਲ ਦੇਖ ਲਿਓ। ਆਹ ਦੇਖੋ, ਇਹ ਰਸ਼ੀਅਨ ਦੀ ਉਹ ਹੈ ਜੀ, ਗੌਰ ਨਾਲ ਮਾੜੀ ਜ਼ੂਮ ਕਰਕੇ ਦਿਖਾ ਦੇ। ਇਹਦੇ ਵਿੱਚ ਜਿਵੇਂ ਸ਼ਿਮਰ ਚ ਨਹੀਂ ਹੁੰਦਾ ਬਾਈ ਉਹ ਚਮਕਣੇ ਜੇ, ਉਵੇਂ ਚ ਘੂਆ ਬਾਈ ਜੀ ਇਹਦੇ ਚ। ਇਹਨੂੰ ਇਹ ਕਾਟਨ ਸ਼ਿਮਰ ਕਾਟਨ ਬਾਈ ਹੈ ਬਾਈ ਜੀ, ਇਹ ਆਲ ਓਵਰ ਕੱਪੜਾ ਹੈਗਾ। ਆਹ ਦੇਖੋ ਚੈੱਕ ਕਰੋ, ਆਹ ਦੇਖੋ ਬਾਈ ਜੀ ਰਿਸ਼ਨ ਦੀ ਰਾਸ਼ੀਅਨ ਰਿਸ਼ੀਅਨ ਦਾ ਦੇਖੋ, ਆਹ ਦੇਖੋ ਚੈੱਕ ਕਰੋ ਬਾਈ ਜੀ। ਆਹ ਆਹ ਲੋਗੋ ਲੱਗਿਆ ਹੋਇਆ, ਦੇਖੋ ਚੈੱਕ ਕਰੋ ਬਾਈ ਜੀ। ਇਹ ਰਸ਼ੀਅਨ ਦਾ ਬਾਈ ਜੀ ਇਹ ਕੱਪੜਾ ਬਾਈ ਜੀ, ਪੂਰਾ ਵਧੀਆ ਪਿਓਰ ਕੁਆਲਿਟੀ ਦਾ ਕੱਪੜਾ ਹੈ। ਬਹੁਤ ਚਿਰਾਂ ਤੋਂ ਮੰਗ ਸੀ ਗਾਹਕ ਦੀ ਵੀ ਉਹ ਲੈ ਕੇ ਆਓ ਜੀ, ਉਹ ਲੈ ਕੇ ਆਓ, ਮਸਾਂ ਲੈ ਕੇ ਆਏ ਬਾਈ ਜੀ ਭਾਲ ਕੇ ਤੁਹਾਡੇ ਵਾਸਤੇ। ਤੇ ਕੁਆਲਿਟੀ ਕਾਹਦੀ ਹੈ ਬਾਈ ਜੀ, ਪੂਰਾ ਜਮਾ ਸਿਉਣਾ ਜਮਾ ਸਿਉਣਾ ਬਾਈ ਜੀ ਇਹ। ਆਹ ਚੈੱਕ ਕਰੋ, ਇਹ ਵੀ ਜੀ ਸ਼ਿਮਰ, ਜਿਹਨੂੰ ਆਪਾਂ ਸ਼ਿਮਰ ਕਾਟਨ ਕਹਿੰਦੇ ਜੀ, ਪਿਓਰ ਕਾਟਨ ਹੈ। ਆਪਾਂ ਚੈਲੰਜ ਕਰਦੇ ਹਾਂ, ਜੋ ਕੋਈ ਇਹ ਬੰਦਾ ਕਹੇ ਵੀ ਇਹਨੂੰ ਕਾਟਨ ਨਹੀਂ ਹੈਗੀ, ਫਿਰ ਵੀ ਚੈਲੰਜ ਹੈ ਜੀ ਆਪਣਾ ਇਸ ਗੱਲ ਤੇ। ਪੂਰੀ ਗੌਰ ਨਾਲ ਦੇਖੋ ਵੀਰ ਜੀ, ਆਹ ਦੇਖੋ,
ਲਾਉਣ ਨਹੀਂ ਲੱਗਦੀ।
ਕੋਈ ਇਹ ਤੇ ਲਾਉਣ ਨਹੀਂ ਲੱਗਦੀ, ਕੁਛ ਨਹੀਂ ਲੱਗਦਾ ਵੀਰ ਜੀ। ਇਹ ਤੇ ਦੇਖੋ ਚੈੱਕ ਕਰੋ, ਐਡਾ ਸੋਹਣਾ ਕੱਪੜਾ ਬਾਈ ਜੀ ਦਾ, ਤੁਹਾਨੂੰ ਦੱਸ ਨਹੀਂ ਸਕਦੇ। ਆਹ ਚੈੱਕ ਕਰੋ, ਇੱਕ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ। ਰੰਗ ਆਪਣੇ ਕੋਲੇ ਗੂੜੇ ਫਿੱਕੇ ਸਾਰੇ ਰੰਗ ਆ ਗਏ, ਪੂਰੀ ਵਧੀਆ ਕੰਪਨੀ ਦਾ ਕੰਪਨੀ ਦਾ ਬਾਈ ਜੀ। ਆਹ ਦੇਖੋ ਰਸ਼ੀਅਨ ਰਸ਼ੀਅਨ ਕੰਪਨੀ ਦਾ ਬਾਈ ਜੀ, ਕੁਆਲਿਟੀ ਦਾ ਕੱਪੜਾ ਜਮਾ ਪੂਰਾ ਵਧੀਆ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਵੀਰ ਜੀ, ਜੇ ਕਿਸੇ ਨੇ ਕੋਈ ਪੁੱਛ ਦੱਸ ਕਰਨੀ ਆ ਜਰੂਰ ਪੁੱਛ ਦੱਸ ਕਰੋ, ਜਦੋਂ ਮਰਜ਼ੀ ਲਾਓ, ਆਪਾਂ ਫੋਨ ਚੱਕਦੇ ਆਂ। ਚੈੱਕ ਕਰੋ ਵੀਰ ਜੀ, ਦੇਖੋ ਬਾਈ ਜੀ, ਜਮਾ ਸਿਉਣੇ ਦਾ ਰੁਪਈਆ ਬਾਈ ਜੀ, ਇਹ ਜੀ ਚੀਜ਼ ਹੈ ਹੀ ਨਹੀਂ ਵੀ ਐ ਕੋਈ ਇਹਦਾ ਕੁਆਲਿਟੀ ਮਾੜੀ ਹੋਵੇ। ਆਹ ਚੈੱਕ ਕਰੋ, ਇਹਦਾ ਵੀ ਜੀ ਰੇਟ ਰੇਟ ਇਹਦਾ ਵੀ ਜੀ ਆਪਾਂ ਸਾਢੇ ਨੌ ਸੌ ਰੁਪਿਆ ਰੇਟ ਹੈ ਵੀ ਜੀ।
ਤੇਰਾਂ
ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਉਂਗਾ ਲੈਸ, ਸਾਢੇ ਨੌ ਸੌ ਰੁਪਿਆ ਰੇਟ, ਕੱਲਾ ਕੱਲਾ ਸੂਟ ਕੱਟ ਕੇ ਦੇਊਂਗਾ, ਭਾਵੇਂ ਮਿਣ ਕੇ ਲੈ ਜਾਓ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ, ਭਾਵੇਂ ਜਿੱਥੋਂ ਮਰਜ਼ੀ ਪਤਾ ਕਰ ਲਓ, ਆਪਾਂ ਫੁੱਲ ਜ਼ਿੰਮੇਵਾਰੀ ਦਿੰਨੇ ਆ। ਇੱਕ ਵੀਰ ਜੀ ਸ਼ਿਮਰ ਆ ਗਈ ਆਪਣੇ ਕੋਲੇ ਏਕੇ ਟੈਕਸ ਦੀ, ਦੇਖੋ ਵੀਰ ਜੀ ਆਹ ਆਹ ਚੈੱਕ ਕਰੋ ਬਾਈ ਜੀ, ਏਕਾ ਟੈਕਸ, ਆਹ ਦੇਖੋ ਚੈੱਕ ਕਰ ਲਓ ਵੀਰ ਜੀ, ਏਕਾ ਟੈਕਸ ਦੀ ਸ਼ਿਮਰ ਹੈ, ਪੰਜ ਮੀਟਰ ਦਾ ਕੱਪੜਾ ਸੂਟ ਦੇਵਾਂਗੇ ਬਾਈ ਜੀ। ਇਹ ਇਹਦੇ ਵਿੱਚ ਆਪਣੇ ਕੋਲ ਰੰਗ ਬਹੁਤ ਜ਼ਿਆਦਾ ਪਏ ਨੇ, ਜਿੰਨਾ ਮਰਜ਼ੀ ਕੋਈ ਲੈ ਜਾਓ। ਆਪਾਂ ਤੁਹਾਨੂੰ ਸਟੋਰ 'ਚ ਵੀ ਲਿਜਾਵਾਂਗੇ, ਗਡਾਊਨ ਦਿਖਾਵਾਂਗੇ ਵੀ ਕਿੰਨਾ ਆਪਣੇ ਕੋਲੇ ਮਾਲ ਪਿਆ। ਬਾਹਲੇ ਤਾਂ ਉਹਨਾਂ ਨੂੰ ਐਂ ਹੁੰਦਾ ਵੀ ਕੀ ਗੱਲਬਾਤ ਹੈ। ਆਪਣੇ ਕੋਲੇ ਬਾਈ ਜੀ ਜਿੰਨਾ ਮਰਜ਼ੀ ਮਾਲ ਲੈ ਲਓ। ਇਹਦਾ ਰੇਟ ਵੀਰ ਜੀ ਸੱਤ ਸੌ ਰੁਪਿਆ ਰੇਟ ਹੈ ਸੂਟ ਦਾ, ਤੇ ਮੇਰੇ ਵੀਰ ਭਰਾ ਦੁਕਾਨਦਾਰ ਨੂੰ ਬਹੁਤ ਜ਼ਿਆਦਾ ਲੈਸ ਲੱਗੂਗੀ ਜਿੰਨੇ ਆਪਾਂ ਕਿਹੜਾ ਗੱਲ ਕਰੋ ਆ ਕੇ। ਤੇ ਬਾਈ ਜੀ ਬਹੁਤ ਜ਼ਿਆਦਾ ਡਿਮਾਂਡ ਹੈ ਇਸ ਚੀਜ਼ ਦੀ, ਪੂਰੀ ਫੁੱਲ ਡਿਮਾਂਡ ਹੈ ਇਸ ਚੀਜ਼ ਦੀ, ਜਿੰਨੀ ਕੋਈ ਮਰਜ਼ੀ ਲਿਜਾ ਸਕਦਾ ਹੈ।
ਲਾਉਣ ਨਹੀਂ ਲੱਗਦੀ।
ਇਹ ਤੇ ਕੋਈ ਲਾਉਣ ਨਹੀਂ ਲੱਗਦੀ, ਕੁਛ ਨਹੀਂ ਲੱਗਦਾ ਵੀਰ ਜੀ। ਆਹ ਆਪਣੇ ਕੋਲ ਚਿਕਨ ਆਈ ਹੈ ਬਾਈ ਜੀ, ਜੇ ਕਿਸੇ ਨੂੰ ਲੋੜ ਹੋਵੇ ਚਿਕਨ ਦੀ। ਕਾਲਾ ਰੰਗ ਵੀ ਪਿਆ, ਚਿੱਟਾ ਵੀ ਪਿਆ, ਫੁੱਲ design ਹੈ, ਜਿੰਨੇ ਮਰਜ਼ੀ design ਲੈ ਜਾਓ। ਇਹ ਵੀ ਪਿਆ ਆਪਣੇ ਕੋਲੇ ਵੀਰ ਜੀ ਚਿਕਨ, ਸੌ ਰੁਪਏ ਮੀਟਰ ਹੈ। ਪਹਿਲਾਂ ਆਪਾਂ ਦੱਸਿਆ ਸੀ ਵੀਰ ਜੀ ਕ੍ਰਸ਼, ਆਪਣੇ ਕੋਲੇ ਬਹੁਤ ਵੱਡੀ ਪੱਧਰ ਤੇ ਮਾਲ ਪਿਆ ਵੀਰ ਜੀ ਕ੍ਰਸ਼ ਦਾ। ਬਰੀਕ ਬੂਟੀ ਲੈ ਜਾਓ, ਮੋਟੀ ਬੂਟੀ ਲੈ ਜਾਓ, ਜਿਹੋ ਜੀ ਮਰਜ਼ੀ ਲੈ ਜਾਓ ਵੀਰ ਜੀ, ਡੇਢ ਸੌ ਰੁਪਏ ਦਾ ਰੇਟ ਹੈ ਇਹਦਾ। ਇੱਕ ਵੀਰ ਜੀ ਆਪਾਂ ਖਾਦੀ ਕਾਟਨ ਪਹਿਲਾਂ ਵੀ ਦੱਸਿਆ ਸੀ ਵੀਰ ਜੀ। ਹਾਂ, ਫੇਰ ਫਿਰ ਆਪਣੇ ਕੋਲੇ ਮਾਲ ਆ ਗਿਆ, ਮਾਲ ਚੈੱਕ ਕਰ ਲਓ ਵੀਰ ਜੀ, ਬਹੁਤ ਪਿਆ ਵੱਡੀ ਪੱਧਰ ਤੇ, ਚੈੱਕ ਕਰ ਲਓ। ਇਹ ਫੇਰ ਫਿਰ ਮਾਲ ਆਪਾਂ ਲੈ ਕੇ ਆਏ, ਨਾਲ ਇਹਦੇ ਦੁਪੱਟਾ ਬਾਈ ਜੀ, ਕਢਾਈ ਕੀਤੀ ਹੋਈ ਹੈ, ਚੈੱਕ ਕਰ ਲਓ। ਆਹ ਦੇਖੋ, ਇਹਦਾ ਰੇਟ ਇੱਕ ਸੌ ਪਚੱਤਰ ਰੁਪਏ ਰੇਟ ਹੈ ਵੀਰ ਜੀ, ਨਾਲ ਦੁਪੱਟਾ ਚੈੱਕ ਕਰ ਲਓ। ਅਸੀਂ ਇੱਕ ਸੌ ਪਚੱਤਰ ਰੁਪਏ ਸੂਟ ਹੈ, ਕਢਾਈ ਕੀਤੀ ਹੋਈ ਹੈ। ਚਲੋ ਵੀਰ ਜੀ ਆਪਾਂ ਤੁਹਾਨੂੰ ਗੋਡਾਊਨ 'ਚ ਦਿਖਾਉਣੇ ਆ ਸਾਰਾ ਗੱਲਬਾਤ। ਆਹ ਦੇਖ, ਇੱਧਰ ਦਿਖਾ, ਆਹ ਦੇਖੋ ਵੀਰ ਜੀ, ਹਾਂ ਕਾਟਨ ਦਾ ਸੂਟ ਹੈ, ਜਿੰਨੇ ਮਰਜ਼ੀ ਚੱਕੋ ਵੀਰ ਜੀ ਆਪਣੇ ਕੋਲੋਂ। ਕੁੜਤੇ ਪਜਾਮੇ ਆ ਦੇਖੋ ਵੀਰ ਜੀ, ਕੁੜਤੇ ਪਜਾਮੇ ਆਪਣੇ ਕੋਲ ਬਹੁਤ ਵੱਡੀ ਪੱਧਰ ਤੇ ਹੁੰਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਆਪਾਂ ਛੋਟੀ ਵੱਡੀ ਆਏ ਨਹੀਂ, ਛੋਟਾ ਕੰਮ ਨਹੀਂ ਕਰਦੇ। ਆਹ ਦਿਖਾਓ ਇਕੱਠਾ, ਹੁਣੇ ਖੋਲ ਕੇ ਮਾਲ ਲਾ ਕੇ ਹਟੇ ਵੀਰ ਜੀ, ਹੁਣੇ ਹੁਣੇ ਮਾਲ ਲਾ ਕੇ ਹਟੇ ਜੀ। ਆਪਣੇ ਕੋਲੇ ਵੀਰ ਜੀ ਦੁਕਾਨ 'ਤੇ ਅਸੀਂ ਮਤਲਬ ਬਾਹਲਾ ਹੱਥੋਂ ਟਿਕਦਾ ਨਹੀਂ, ਥਾਂ ਘੱਟ ਹੈ, ਇੱਥੇ ਅਸੀਂ ਮਾਲ ਲਾ ਦਿੰਦੇ ਹਾਂ। ਆਪਾਂ ਬਹੁਤ ਵੱਡੀ ਪੱਧਰ ਤੇ ਹੋਰ ਸੇਲ ਤੇ ਕੰਮ ਕਰਦੇ ਹਾਂ ਆਪਾਂ ਜੀ। ਜੇ ਕਿਸੇ ਨੇ ਵੀਰ ਨੇ ਮੰਗਾਉਣਾ ਹੋਵੇ, ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਇਹਦੇ ਨਾਲ ਕਨੈਕਟ ਕਰ ਸਕਦਾ ਵੀਰ ਜੀ। ਦੁਕਾਨਦਾਰੀ ਵਾਸਤੇ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਲੈਸ ਹੈ। ਤੇ ਇੱਕ ਵੀਰ ਜੀ ਬੇਨਤੀ ਇਹੀ ਹੈ ਵੀਰ ਜੀ, ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ। ਦਸ ਹਜ਼ਾਰ ਤੋਂ ਆਪਾਂ ਪਾਰ ਕਰ ਚੁੱਕੇ ਹਾਂ ਸਬਸਕ੍ਰਾਈਬ, ਤੇ ਤੁਹਾਡੀ ਸਾਨੂੰ ਸਹਿਯੋਗ ਦੀ ਲੋੜ ਹੈ। ਆਪਾਂ ਇਹ ਤੋਂ ਹੋਰ ਵੀ ਗਾਹਾਂ ਵਧਣੇ ਆ, ਸਹਿਯੋਗ ਵਧਾਉਣਾ ਜੀ ਆਪਾਂ। ਤੇ ਸਬਸਕ੍ਰਾਈਬ ਵੀਰ ਬਣ ਕੇ ਜ਼ਰੂਰ ਕਰੋ, ਤੇ ਸਬਸਕ੍ਰਾਈਬ ਤੇ ਸ਼ੇਅਰ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਵੀਰ ਬਣ ਕੇ ਇਹ ਕਰੋ। ਤੇ ਆਪਾਂ ਬਹੁਤ ਹੀ ਵਧੀਆ ਲੈਸ ਲਾਉਣੇ ਕੱਪੜਾ, ਕੋਈ ਡੁਪਲੀਕੇਟ ਨਹੀਂ ਬਾਈ ਜੀ ਲਾਉਂਦੇ ਆਪਾਂ। ਭਾਵੇਂ ਆ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਕੇ ਜਾਓ, ਸਕਰੀਨ ਤੇ ਤੁਹਾਡਾ ਨੰਬਰ ਚੱਲ ਰਿਹਾ। ਇੱਕ ਵੀਰ ਜੀ ਜਿਹੜਾ ਆਪਾਂ ਪਾਰਸਲ ਤੋਰਦੇ ਨਾ, ਆਪਾਂ ਬਾਹਰ ਤੋਰਦੇ ਹਾਂ, ਯੂਪੀ ਬਿਹਾਰ ਆਪਾਂ ਤੋਰਦੇ ਹਾਂ, ਇਹ ਵੀਰ ਜੀ ਬੇਨਤੀ ਸਾਡੀ ਹੱਥ ਬੰਨ੍ਹ ਕੇ ਇਹੀ ਹੈ ਵੀ ਜੇ ਕਿਸੇ ਨੇ ਪਾਰਸਲ ਮੰਗਾਉਣਾ ਹੈ ਵੀ ਪੰਜ ਹਜ਼ਾਰ ਤੋਂ ਘੱਟ ਵੀਰ ਜੀ ਪਾਰਸਲ ਆਪਾਂ ਤੋਰਦੇ ਨਹੀਂ ਹੈਗੇ। ਨਾਲੇ ਤਾਂ ਉਹ ਆਪਣਾ ਸਮਾਂ ਖਰਾਬ ਕਰਦਾ, ਨਾਲੇ ਉਹ ਸਮਾਂ ਸਾਡਾ ਖਰਾਬ ਕਰਦਾ, ਕਿਉਂਕਿ ਸਾਡਾ ਰੇਟ ਹੀ ਇੰਨਾ ਜੈਨੂਅਨ ਹੈ ਜੈਨੂਅਨ ਹੈ ਵੀ ਅਸੀਂ ਘੱਟ ਨਹੀਂ ਤੋਰਦੇ। ਸਾਡਾ ਪੰਜ ਦਸ ਰੁਪਈਆਂ ਤੇ ਕੰਮ ਕਰਦੇ ਹਾਂ ਵੀਰ ਜੀ ਅਸੀਂ ਸਾਰਾ। ਤੇ ਜੇ ਦੋ ਸੂਟ ਤੋਰਾਂਗੇ ਬਾਈ ਵੀਹ ਤੀਹ ਰੁਪਏ ਦੇ ਅਹ ਬਹੁਤ ਖੇਚਲਾ ਹੁੰਦੀ ਹੈ, ਅਸੀਂ ਕਰ ਨਹੀਂ ਸਕਦੇ। ਅਸੀਂ ਰੇਟ ਦਾ ਜਿਹੜਾ ਲਾਉਣਾ ਉਹੀ ਲਾਵਾਂਗੇ, ਘਾਬਾ ਦੀ ਵੱਧ ਨਹੀਂ ਲਾਉਂਦੇ, ਪਰ ਅਸੀਂ ਪੰਜ ਹਜ਼ਾਰ ਤੋਂ ਘੱਟ ਅਸੀਂ ਪਾਰਸਲ ਤੋਰਦੇ ਨਹੀਂ। ਇਹ ਸਾਡੀ ਬੇਨਤੀ ਬਾਈ ਜੀ ਮਨਜ਼ੂਰ ਕਰਿਓ। ਸਬਸਕ੍ਰਾਈਬ ਤੇ ਸ਼ੇਅਰ ਬਾਈ ਬਣ ਕੇ ਜ਼ਰੂਰ ਕਰੋ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।